ਕਿੱਥੋਂ ਧੱਕੇ ਖਾ ਕੇ ਆਣੇ ਮੈਂ? ਨਾਸਾਂ ਚੌੜੀਆਂ ਵਾਲੀਏ, ਐਡੀਆਂ ਚੌੜੀਆਂ ਤੇਰੀਆਂ ਨਾਸਾਂ ਨੇ। ਐ ਹੱਸਦੀ ਦੰਦ ਕੱਢਦੀ। ਇੱਧਰ ਆ ਗਈ ਗੱਡੀਆਂ ਦੀ ਮਾਰਕੀਟ, ਠੀਕ ਹੈ। ਤੇ ਦੁਕਾਨ ਕਿੱਥੇ ਗਈ? ਅੱਛਾ ਜੀ, ਤੇ ਗੱਲ ਇਹ ਆ ਬਈ ਮੈਂ ਨਾ ਹੁਣੇ ਚੈੱਕ ਕਰਦਾ ਪਿਆ ਸੀਗਾ ਤੇ ਯਾਰ 80% ਬੰਦੇ ਨਾ ਬਿਨਾਂ ਸਬਸਕ੍ਰਾਈਬ ਤੋਂ। ਚੱਲ ਖਿੱਚ ਲਾ ਪਾਰਸਾ, ਖਿੱਚ ਲਾ, ਖਿੱਚ ਲਾ। ਉਹ ਪਰੇ ਹੋ ਪਾਊ। ਤੇ ਹੋਰ ਇਹ ਕੀ ਆ?
ਨਹੀਂ, ਤੂੰ ਦੱਸਦਾ ਸੀ ਇਹਨੂੰ ਆਸ਼ਕੀ ਕਹਿੰਦੇ।
ਤੇ ਹੋਰ ਕੀ, ਮੈਨੂੰ ਤੂੰ ਦੱਸ।
ਆਸ਼ਕੀ ਭੈਣ ਚੋਦ ਉਹਨੂੰ ਕਹਿੰਦਾ ਜਿਹੜਾ ਮੈਂ ਲੈ ਕੇ ਮੋਟਰਸਾਈਕਲ ਕਦੇ ਕਿਹਦੇ ਮਗਰ।
ਓਏ ਹੋਏ, ਗੱਡੀ ਆ ਗਈ ਮੂਹਰੋਂ ਬਾਬਾ, ਨਿਕਲਦੇ ਆ ਹੌਲੀ ਹੌਲੀ, ਕੱਢ ਲੈਣ ਦੇ। ਆ ਇੱਥੋਂ ਘੁੰਮ ਜਾਂਦਾ, ਆ ਇਦਾਂ ਘੁੰਮ ਜਾਂਦਾ। ਟੁੱਟ ਗਿਆ ਫੇਰ। ਲਓ ਜੀ, ਸ਼ੀਸ਼ਾ ਸ਼ੂਸ਼ਾ ਤਾਂ ਉਹਨਾਂ ਨੇ ਕਰ। ਓਕੇ ਮਿੱਤਰੋ, ਆਪਣੀ ਮੰਜ਼ਿਲ ਮਕਸੂਦ ਤੇ ਪਹੁੰਚ ਚੁੱਕੇ ਆਂ।
अच्छा, ठीक है।
ਠੀਕ ਹੈ ਜੀ, ਤੇ ਹੁਣ ਇੱਥੋਂ ਨਿਕਲਦੇ ਆਂ, ਫਿਰ ਦੇਖਦੇ ਆਂ ਕੀ ਬਣਦਾ ਅੱਜ ਦਾ ਪਲਾਨ, ਕੀ ਨਹੀਂ, ਕਿੱਧਰ ਜਾਂਦੇ ਆਂ, ਕਿੱਥੇ ਨਹੀਂ ਜਾਂਦੇ, ਤੁਹਾਨੂੰ ਸਾਰਾ ਕੁਝ ਨਾਲ ਦੀ ਨਾਲ ਦਿਖਾਉਂਦੇ ਰਵਾਂਗੇ। Okay, good morning, good afternoon, good evening, good night. So ਮੈਨੂੰ ਨਹੀਂ ਪਤਾ ਤੁਸੀਂ ਕਿਸ ਟਾਈਮ ਵਲੌਗ ਦੇਖ ਰਹੇ ਹੋ, ਸੋ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਓਕੇ ਜੀ, ਤੇ ਅੱਜ ਦਾ ਪਲਾਨ ਦੱਸਦੇ ਹਾਂ ਕੀ। ਓਕੇ ਜੀ, ਚੱਲੀਏ, ਇੱਕ ਤਾਂ ਗੇੜਾ ਗੂੜਾ ਕੱਢ ਹੀ ਜਾ ਕੇ, ਠੀਕ ਹੈ। ਤੇ ਗੱਲ ਇਹ ਆ ਵੀ ਆਪਣਾ ਵਲੌਗ ਆ ਚੁੱਕਿਆ ਕੱਲ ਵਾਲਾ, ਉਹ ਜਾ ਕੇ ਦੇਖੋ ਮੇਰਾ ਭਰਾ, ਚੈੱਕ ਕਰੋ ਤੇ ਦੱਸੋ ਕੀ ਕਮੀ ਪੇਸ਼ੀ ਆ। ਠੀਕ ਹੈ ਜੀ, ਚੱਲ ਪਾਊ। ਜਾ ਅਕਲਾਂ ਵਾਲੀ ਲੈ ਕੇ ਆ, ਮੈਨੂੰ ਕਹਿੰਦਾ ਅਕਲ ਨਹੀਂ, 4 ਸਾਲਾਂ ਤੋਂ ਨਾਲ ਤੇਰੇ ਹੁਣ ਕਹਿੰਦਾ ਸੋਹਣੀ ਸ਼ਕਲ ਨਹੀਂ। आज भाईजान ਮੌਸਮ ਬਹੁਤ ਠੰਡਾ ਹੈ। ਠੰਡਾ ਤਾਂ ਚਲੋ ਕਾਹਦਾ ਹੈ, ਉਹਦਾ ਮੌਸਮ ਘੈਂਟ ਅੱਜ ਹੈ। ਕਹਿੰਦੇ ਤਾਂ ਹੈ ਖਬਰਾਂ ਆਈਆਂ ਜੀ ਦੁਬਾਰਾ ਠੰਡ ਹੋਣੀ ਹੈ, ਬਾਕੀ ਪਤਾ ਨਹੀਂ। ਇਹ ਤਾਂ ਯਾਰ ਇਹ ਵੀ ਕਹਿੰਦੇ ਸੀਗੇ ਬਈ ਉਹ ਮਾਈਨਸ ਟੈਂਪਰੇਚਰ ਜਾਊਗਾ, ਉਹ ਵੀ ਨਹੀਂ ਗਿਆ। ਝੂਠੇ ਭੈਣ ਦੀ ਸਰੀ। ਚੱਲ ਬਈ ਮਿੱਤਰਾ, ਘੁਮਾਰ ਮੰਡੀ ਦੀ ਐਂਟਰੀ। ਕੌਣ ਕੌਣ ਮਿੱਤਰੋ ਸ਼ੋਪਿੰਗ ਸ਼ੂਪਿੰਗ ਕਰਦਾ ਇੱਥੋਂ ਕੱਪੜੇ ਕੁੱਪੜੇ ਆ ਜਨਾਨੀਆਂ ਵਾਸਤੇ?
दिमाग खराब हो जाएगा। मैं माँ अम्मा बहन पे आ जाऊंगा, मैं इनकी अम्मा बहन पे आ जाऊंगा।
ਆਪਦੀਆਂ ਦੀਆਂ ਬੁੱਢੀਆਂ ਵਾਸਤੇ। ਭਾਈਜਾਨ ਬਾਰਿਸ਼ ਹੋ ਰਹੀ ਹੈ, ਬਾਰਿਸ਼ ਹੋ ਰਹੀ ਹੈ, ਦੁਬਾਰਾ ਫਿਰ ਮੀਂਹ ਆ ਗਿਆ। ਆਨਾ ਮਿੱਤਰੋ ਕਾਲਜ ਦੇ ਬਾਹਰ, ਖਾਲਸਾ ਕਾਲਜ ਦੇ ਬਾਹਰ, ਕੁੜੀਆਂ ਦਾ ਕਾਲਜ ਹੈ ਇਹ। ਇੱਥੇ ਮੈਂ ਕਹਿੰਦਾ ਇੰਨੀ ਕੁ ਮੰਡੀਰ ਆਉਂਦੀ ਆ ਨਾ ਯਾਰ, ਇੰਨੀ ਕੁ ਮੰਡੀਰ ਆਉਂਦੀ ਆ, ਕੋਈ ਐਨਕਾਂ ਲਾ ਕੇ ਬਿੱਜੂ।
ਦੂਜੇ ਸ਼ਕਲ ਨਹੀਂ ਦੇਖਦੇ, ਲੈਣਾ ਨਹੀਂ ਦੇਣਾ ਨਹੀਂ, ਐਨਕਾਂ ਹੀ ਲਾ ਕੇ ਬਾਹਰ ਖੜ ਜਾਂਦੇ ਨੇ। ਹੈਂ, ਨਾ ਮੂੰਹ ਦਾ ਪਤਾ, ਨਾ ਲੈਣਾ ਨਾ ਦੇਣਾ, ਐਵੇਂ ਫੁਕਰੀਆਂ ਹੀ ਆ ਦੱਸ। ਹਜੇ ਤਾਂ ਬਾਬਾ ਜੀ ਤੁਹਾਨੂੰ ਨਾ ਵਲੋਗ, ਸੌਰੀ ਮੈਂ ਮਾਫੀ ਚਾਹਨਾ, ਮੈਨੂੰ ਪਤਾ ਤੁਹਾਨੂੰ ਬਿਲਕੁਲ ਮਜ਼ਾ ਨਹੀਂ ਆ ਰਿਹਾ ਵਲੋਗ ਦੇਖਣ ਦੇ ਵਿੱਚ।
कितने तेजस्वी लोग हैं हमारे पास, कितने शानदार विचार रखते हैं।
ਯਾਰ ਮੈਂ ਵੀ ਕੀ ਕਰਾਂ, ਮੈਂ ਇਕੱਲਾ ਵਾਂ, ਠੀਕ ਹੈ ਜੀ। ਤੇ ਹੁਣ ਜਦੋਂ ਜਾਵਾਂਗੇ ਯਾਰ ਬੇਲੀ ਇਕੱਠੇ ਹੋਣਗੇ ਜਾਂ ਸੰਡੇ ਨੂੰ ਅਸੀਂ ਇਕੱਠੇ ਹੁੰਨੇ ਆ, ਸਾਰੇ ਕੰਮਾਂ ਕਾਰਾਂ 'ਚ ਬਿਜੀ ਨੇ ਤੇ ਮੈਨੂੰ ਪਤਾ ਤੁਹਾਨੂੰ ਨਹੀਂ ਮਜ਼ਾ ਆ ਰਿਹਾ, ਸੋ ਤੁਹਾਨੂੰ ਇਦਾਂ ਦੀ ਵਲੋਗ ਹਜੇ ਕਿਰਪਾਲਤਾ ਕਰਕੇ ਦੇਖਣੇ ਪੈਣੇ ਆ, ਠੀਕ ਹੈ ਜੀ। ਤੇ ਬਾਅਦ ਚ ਆਉਣਗੇ ਵਲੋਗ ਘੈਂਟ ਘੈਂਟ ਜੇ। ਜਦੋਂ ਮਿੱਤਰੋ ਵਲੋਗ ਆਣੇ ਆ ਨਾ, ਮੈਂ ਕਹਿੰਦਾ ਨਜ਼ਾਰਾ ਬੰਨ੍ਹ ਦਾਂਗੇ ਫੁੱਲ ਪੂਰਾ, ਓਕੇ ਓਕੇ ਰਿਪੋਰਟ ਕਰ ਦਾਂਗੇ ਸਾਰਾ ਕੁਝ ਹੀ, ਤੁਹਾਡੇ ਸਾਰੇ ਗਿਲੇ ਸ਼ਿਕਵੇ ਦੂਰ। ਦੱਸਿਓ ਮੈਨੂੰ, ਠੀਕ ਹੈ, ਵੀ ਕੀ ਐਡ ਕਰੀਏ ਕੀ ਨਾ ਕਰੀਏ। ਇਕੱਲਾ ਬੰਦਾ ਤਾਂ ਫਿਰ ਤੁਹਾਨੂੰ ਪਤਾ ਕਾਹੇ ਜੋਗਾ ਨਹੀਂ ਹੁੰਦਾ, ਯਾਰ ਬੇਲੀ ਹੋਣਗੇ ਤੇ ਕਰਾਂਗੇ। ਉਹ ਹਜੇ ਕੰਮਾਂ ਕਾਰਾਂ 'ਚ ਬਿਜੀ ਨੇ। ਰੁਕ ਜਾ ਮਾਮਾ ਤੂੰ, ਉਹ ਮਰੇ ਉੱਡ ਕੇ ਕੱਢਣੀ ਗੱਡੀ, ਸਾਹ ਲੈ ਲੈ, ਜਗ੍ਹਾ ਪਹਿਲਾਂ ਪੂਰੀ ਪੂਰੀ ਇਹਦੇ ਪੈ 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 ਪੈ, ਹੱਦ ਹੋਈ ਯਾਰ ਤੇਰੇ ਵਾਲੀ। ਆ ਬੈਠਾ ਮਿੱਤਰੋ ਆਸ਼ਿਕ, ਆਸ਼ਿਕ,
अच्छा, ठीक है।
ਆਸ਼ਿਕ। ਓਏ ਛੱਡ ਦੇ ਫੋਨ, ਹੈਲੋ ਫੋਨ ਛੱਡ ਦੇ ਭਰਾਵਾ। 24 ਘੰਟੇ ਆਸ਼ਕੀ 'ਚ ਵੜਿਆ ਨਾ, ਸੱਟਾ ਲਾਇਆ ਨਿੱਕੇ ਤੇ ਕ੍ਰਿਕਟ ਤੇ ਹੈਂ?
What do you mean by ਆਸ਼ਕੀ?
ਕਿਵੇਂ
What do you mean by ਆਸ਼ਕੀ?
ਆਸ਼ਕੀ ਨੂੰ ਆਸ਼ਕੀ ਕਹਿੰਦੇ ਆ ਵੀਰੇ,
ਨਹੀਂ, ਇਹ ਆਸ਼ਕੀ ਆ?
कितने तेजस्वी लोग हैं हमारे पास, कितने शानदार विचार रखते हैं।
ਤੇ ਹੋਰ ਇਹ ਕੀ ਆ?
ਨਹੀਂ, ਤੂੰ ਦੱਸਦਾ ਸੀ ਇਹਨੂੰ ਆਸ਼ਕੀ ਕਹਿੰਦੇ?
ਤੇ ਹੋਰ ਕੀ ਮੈਨੂੰ ਤੂੰ ਦੱਸ।
ਆਸ਼ਕੀ ਭੈਣ ਚੋਦ ਉਹਨੂੰ ਕਹਿੰਦੇ ਜਿਹੜਾ ਮੈਂ ਲੈ ਕੇ ਮੋਟਰਸਾਈਕਲ ਕਦੇ ਕਿਹਦੇ ਮਗਰ, ਕਦੇ ਕਿਹਦੇ ਮਗਰ।
ਤੇ ਇਹ
ਕਿਸੇ ਇੱਕ ਦੇ ਨਾਲ ਗੱਲ ਕਰਨ ਨੂੰ ਆਸ਼ਕੀ ਕਹਿੰਦੇ ਆ?
ਇੱਕ ਦੇ ਨਾਲ ਉਹ ਵੀਰੇ, ਉਹ ਵੀਰੇ, ਉਹ
ਤੂੰ ਪਹਿਲਾਂ ਮੈਨੂੰ ਦੱਸ ਪਹਿਲਾਂ ਵੀ ਕਿਸੇ ਇੱਕ ਦੇ ਨਾਲ ਗੱਲ ਕਰਨ ਨੂੰ ਆਸ਼ਕੀ ਕਹਿੰਦੇ ਆ?
ਹਾਂ ਬਿਲਕੁਲ ਕਹਿੰਦੇ ਆ ਵੀਰੇ।
ਚੱਲ ਤੇਰੀ
ਆਸ਼ਕੀ ਆਸ਼ਕੀ ਤੇ ਆਸ਼ਕੀ ਹੁੰਦੀ, ਜੋ ਮਰਜ਼ੀ ਹੋਵੇ, ਠੀਕ ਹੈ ਨਾ?
ਚੱਲ ਮੈਨੂੰ ਮਨਜ਼ੂਰ ਆ, ਕੋਈ ਗੱਲ ਨਹੀਂ, ਆਸ਼ਕੀ
ਓਕੇ ਮਨਜ਼ੂਰ ਆ, ਕੋਈ ਗੱਲ ਨਹੀਂ, ਪਤਾ ਨਹੀਂ ਕਿਹਦੇ ਕਿਹਦੇ ਨਾਲ ਲੱਗਾ ਰਹਿੰਦਾ। ਚੱਲ ਠੀਕ ਆ ਓਏ।
ਕੋਈ ਗੱਲ ਨਹੀਂ, ਉਹ ਰੱਬ ਨੂੰ ਪਤਾ।
ਸੋ ਤੁਸੀਂ ਆਸ਼ਕੀ ਦਾ ਹਾਲ ਦੇਖ ਲਿਆ, ਬੰਦਾ ਪਾਗਲ ਹੋ ਜਾਂਦਾ, ਦਿਮਾਗ ਡੈਡ ਹੋ ਜਾਂਦਾ। ਓਕੇ ਮੇਰਾ ਭਰਾ ਨਾ ਕਰਿਆ ਕਰੋ ਯਾਰ, ਠੀਕ ਹੈ ਜੀ। ਆ ਦੇਖਿਆ ਬੰਦਾ ਹੁਣ ਮੋਟਰਸਾਈਕਲ ਦੇ ਨਾਲ ਫਲਾਣਾ ਨੇ ਢਿਮਕਾ ਨੇ ਆਉਣ ਦਾ ਕੋਈ ਨਹੀਂ, ਮਿਲਦੇ ਆ ਕਰਦੇ ਨਾ ਹਿਸਾਬ ਕਿਤਾਬ ਵੀ ਹਾਂ ਕੀ ਚੱਕਰ ਕੀ ਬਾਬਾ। ਲੋ ਮਿੱਤਰਾ ਫੇਰ ਆਈ ਕੁੜੀ ਐ। ਏ ਟਿੱਡੀ, ਏ
Oh my God!
ਟਿੱਡੀ ਕਹਾਂ ਜਾ ਰਹੀ ਹੈ? ए टिड्डी कहाँ जा रही है? हैं? वो क्या क्या वो क्या? ਇਹ ਪੰਗੇ ਦੇ ਪੰਗੇ ਦੇਖ ਲੈਂਦੀ। ਚੱਲ ਕੱਢ ਭਾਈ, ਚੱਲ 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 ਚੱਲ।
ਓਕੇ ਜੀ, ਆਪਾਂ ਕਰ ਗਏ ਗੱਡੀ ਚੇਂਜ ਤੇ ਹੁਣ ਚੱਲੀਏ ਆਪਾਂ ਰਸ਼ ਵਾਲੀ ਜਗ੍ਹਾ ਤੇ, ਮਤਲਬ ਕਿ ਘੰਟਾ ਘਰ। ਤੁਹਾਨੂੰ ਵੀ ਪਤਾ ਬਹੁਤ ਰਸ਼ ਹੁੰਦਾ ਉੱਥੇ, ਤੇ ਉੱਥੇ ਚੱਲਦੇ ਆਂ, ਉੱਥੇ ਜਾ ਕੇ ਲਾਉਂਦੇ ਹਾਂ ਕੋਈ ਹਿਸਾਬ ਕਿਤਾਬ, ਦੇਖਦੇ ਹਾਂ ਕਿੰਨਾ ਕੁ ਰਸ਼ ਮਿਲਦਾ, ਕਿੰਨਾ ਕੁ ਨਹੀਂ। ਵੈਸੇ ਮੀਂਹ ਪੈ ਰਿਹਾ ਵਾ, ਮੀਂਹ 'ਚ ਪਤਾ ਨਹੀਂ ਹੋਵੇ ਰਸ਼ ਨਾ ਹੋਵੇ, ਫਿਰ ਵੀ ਦੇਖਦੇ ਆਂ। ਤੌਬਾ ਤੌਬਾ ਬਾਬਾ ਜੀ, ਰਸ਼ ਚੈੱਕ ਕਰੋ। ਹੈਂ, ਮੈਂ ਤਾਂ ਗਲਤੀ ਕਰ ਲਈ ਯਾਰ ਇਧਰੋਂ ਆ ਕੇ, ਭੈਣ ਦੀ ਆ ਗਾਹ ਹੀ ਬੜਾ ਪਿਆ ਹੋਇਆ ਉਰੇ ਤਾਂ। ਚਲੋ ਕੋਈ ਨਹੀਂ, ਨਿਕਲਣਾ ਤਾਂ ਤਾਂ ਵੀ ਪੈਣਾ ਹੀ ਆ, ਨਿਕਲਦੇ ਹੌਲੀ ਹੌਲੀ। ਓਏ ਹੋਏ, ਗੱਡੀ ਆ ਗਈ ਮੂਹਰੋਂ ਬਾਬਾ, ਨਿਕਲਦੇ ਆ ਹੌਲੀ ਹੌਲੀ, ਕੱਢ ਲੈਣ ਦੇ ਪਾਊ। ਬਾਹਲਾ ਹੀ ਰਸ਼ ਆ ਯਾਰ ਅੱਜ, ਬਾਹਲਾ ਹੀ ਜ਼ਿਆਦਾ ਰਸ਼ ਆ ਬਾਬਾ ਮੀਂਹ ਕਰਕੇ। ਮੈਂ ਤਾਂ ਕਿਹਾ ਨਹੀਂ ਹੋਊਗਾ, ਪਰ ਹੈਗਾ। ਚੱਲ ਬਈ ਚੱਲ ਬਈ ਚੱਲ ਚੱਲ ਚੱਲ। ਕੀ ਹੋਇਆ ਜੇ ਸ਼ੇਰ ਦੇ ਬੱਚੇ। ਚਲੋ ਓਏ ਹੋਏ ਹੋਏ ਬਾਬਾ, ਲਾਈਨ ਤਾਂ ਬਾਬਾ ਬਹੁਤ ਜ਼ਬਰਦਸਤ ਆ, ਕੀ ਕਰੀਏ ਹੁਣ। ਮੈਂ ਮਿੱਤਰੋ ਨਿਕਲ ਕੇ ਮਿਲਦਾ ਤੁਹਾਨੂੰ ਫਿਰ, ਇੱਥੋਂ ਨਿਕਲ ਜਾ ਮਾੜਾ ਜਿਹਾ, ਫਿਰ ਮਿਲਦਾ ਮੈਂ। ਨਹੀਂ ਨਿਕਲਣ ਦਿੰਦੇ ਬਾਬਾ, ਇਹ ਨਹੀਂ ਨਿਕਲਣ ਦਿੰਦੇ ਛੇਤੀ, ਜਿੱਧਰੋਂ ਮਰਜ਼ੀ ਸੱਜੇ ਖੱਬੇ ਕਰਕੇ ਦੇਖ ਲਓ। ਇੱਥੋਂ ਮਿੱਤਰੋ ਜਾਂਦਾ ਲੁਧਿਆਣੇ 'ਚੋਂ ਕੱਪੜਾ, ਕਹਿੰਦੇ ਨਾ ਵੀ ਕਿੱਥੋਂ ਜਾਂਦਾ, ਇੱਥੇ ਹਰੇਕ ਚੀਜ਼ ਮਿਲਦੀ ਆ, ਤਰਪਾਲਾਂ, ਰੱਸੇ ਟਰੱਕਾਂ ਦੇ, ਠੀਕ ਆ ਜੀ, ਹੋਰ ਕੱਪੜੇ ਸਾਰੇ ਲੇਡੀਜ਼ ਜੈਂਟਸ ਸਭ ਇੱਥੋਂ ਮਿਲਦੇ ਆ A to Z, ਤੇ ਇੱਥੋਂ ਜਾਂਦੇ ਆ। ਖਿੱਚ ਲਾ ਪਾਰਸਾ, ਖਿੱਚ ਲਾ ਖਿੱਚ ਲਾ, ਉਹ ਪਰੇ ਹੋ ਪਾਊ। ਓਕੇ ਜੀ, ਤੇ ਮਿੱਤਰੋ ਹੁਣ ਚੱਲਦੇ ਆ ਨਾ, ਗੱਡੀ ਦਾ ਸ਼ੀਸ਼ਾ ਜਿਹੜਾ ਰਾਈਟ ਸਾਈਡ ਵਾਲਾ ਵਾ, ਇਹ ਬੜਾ ਢਿੱਲਾ ਯਾਰ, ਇਹ ਨਾ ਲੋਕ ਲੂਕ ਚ ਕਸਾ ਕੇ ਲਿਆਉਣੇ ਆ ਜਾਂ ਨਵਾਂ ਹੀ ਪਾ ਕੇ ਲਿਆਉਣੇ ਆ ਇਹ ਜਾ ਕੇ, ਤੇ ਫਿਰ ਮਿਲਦੇ ਆ ਤੁਹਾਨੂੰ। ਇਹੋ ਜਿਹੇ ਮੈਂ ਗੱਲਾਂ ਦੱਸਣੀਆਂ ਇਕੱਲੇ ਨੇ, ਹੋਰ ਤਾਂ ਮੈਂ ਹੁਣ ਕੋਈ ਦੱਸ ਨਹੀਂ ਸਕਦਾ ਤੁਹਾਨੂੰ, ਨਾ ਕੋਈ ਦਿਖਾ ਸਕਦਾ। ਇਹੋ ਜਿਹੇ ਹੀ ਨੇ ਮੇਰਾ ਭਰਾ, ਔਖੇ ਸੌਖੇ ਦੇਖੋ, 8 ਤਰੀਕ ਤੱਕ ਕਰੋ ਵੇਟ, ਫਿਰ ਉਸ ਤੋਂ ਬਾਅਦ ਪਾਵਾਂਗੇ ਪਟਾਕੇ, ਟੈਨਸ਼ਨ ਨਹੀਂ ਲੈਣੀ। ਚੱਲੋ ਵੀ ਚੱਲੋ ਭਰਾਵਾ, ਦੇਖੀ ਧਿਆਨ ਨਾਲ, ਬੱਸਾਂ ਵਾਲੇ ਯਾਰ ਦੇਖਦੇ ਨਹੀਂ ਜਮਾਂ ਵੀ ਬਾਬਾ। ਲੰਘ ਲੈਣ ਦਿਓ ਬਾਈ ਜੀ, ਖਲੋ ਜਾ ਤੂੰ ਤੇ ਖਲੋ ਜਾ ਪਹਿਲਾਂ। ਅਰਦਾਸ ਸਿੰਘ ਦੇ ਪੋਤੇ ਨੇ ਨਲ ਤੋਂ ਨਲੂਆ ਨਾਮ ਅਖਵਾਇਆ। ਚਲੋ ਮਿੱਤਰੋ, ਦੁਕਾਨ ਤੇ ਜਾ ਕੇ ਮਿਲਦਾ ਮੈਂ ਤੁਹਾਨੂੰ, ਨਾਲੇ ਦੇਖਦੇ ਸੀ ਹੋ ਕੀ ਕਹਿੰਦੇ, ਨਾਲੇ ਕੋਈ ਖਾਣੇ, ਭੁੱਖ ਬਹੁਤ ਲੱਗੀ ਯਾਰ। ਉੱਧਰ ਆ ਗਈ ਗੱਡੀਆਂ ਦੀ ਮਾਰਕੀਟ, ਠੀਕ ਹੈ, ਤੇ ਦੁਕਾਨ ਕਿੱਥੇ ਗਈ? ਦੁਕਾਨ ਆ ਰਹੀ। ਚਲੋ ਮਿਲਦਾ ਮੈਂ ਤੁਹਾਨੂੰ ਫਿਰ। ਅਰੇ ਜੀ ਵੈਗਨ ਦੁਕਾਨ ਆ ਇੱਥੋਂ ਘੁੰਮ ਜਾਂਦਾ, ਆ ਇਦਾਂ ਘੁੰਮ ਜਾਂਦਾ। ਟੁੱਟ ਗਿਆ ਫੇਰ।
ਸਮਾਂ ਪਏਗਾ ਕੋਈ।
ਲਓ ਜੀ, ਸ਼ੀਸ਼ਾ ਸ਼ੂਸ਼ਾ ਤਾਂ ਉਹਨਾਂ ਨੇ ਕਰਤਾ, ਟੈਂਪਰੇਰੀ ਜਿਹਾ ਕੰਮ ਕਰਤਾ ਵਾ। ਕਹਿੰਦੇ ਵੀ ਬਾਕੀ ਕੱਲ ਨੂੰ ਕਰਾਂਗੇ, ਅੱਗੇ ਅੱਗੇ ਸ਼ੀਸ਼ਾ ਪੇਂਟ ਹੋ ਕੇ ਮਿਲਣਾ, ਐਦਾਂ ਮਿਲਣਾ ਨਹੀਂ। ਤੇ ਮੈਂ ਕਿਹਾ ਚਲ ਤੂੰ ਟੈਂਪਰੇਰੀ ਕੰਮ ਕਰੋ, ਬਾਕੀ ਬਾਅਦ ਚ ਕਰਵਾਉਂਦੇ ਆਪਾਂ। ਤੇ ਹੁਣ ਦੇਖਦੇ ਹਾਂ ਕੋਈ ਖਾਣ ਪੀਣ ਨੂੰ ਲੱਭਦੇ ਆ ਕੁਛ, ਜੇ ਲੱਭਦਾ ਤੇ।
Later. One eternity later.
ਲਓ ਮਿੱਤਰੋ, 2 ਵਜੇ ਦਾ ਮੈਂ ਛੋੜ ਦਿੱਤਾ ਆ ਤੇ ਟਾਈਮ ਦੇਖ ਲਓ ਇੱਧਰ, 4:16, 4:15 ਹੋ ਗਏ ਆ। ਇਹਦੇ ਵਿੱਚ ਵਿੱਚ ਕੀ ਕੀਤਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਸੋ ਕੋਈ ਨਹੀਂ, ਫਿਲਟਰ ਜੀ ਕਰਕੇ ਦੱਸਾਂਗੇ ਗੱਲ ਮਾੜੀ ਜੀ। ਤੇ ਹੁਣ ਚੱਲਦੇ ਆ ਅਮਨ ਕੋਲ। ਇਸ ਟਾਈਮ ਮੈਂ ਖੜਾ ਆਪਣਾ ਕੋਚਰ ਮਾਰਕੀਟ, ਅਮਨ ਕੋਲ ਚੱਲਦੇ ਆ। ਅਮਨ ਕੋਲ ਜਾ ਕੇ ਫਿਰ ਦੇਖਦੇ ਆ ਕੀ ਸੀਨ ਆ ਕੀ ਨਹੀਂ, ਫਿਰ ਮਿਲਦੇ ਆ ਤੁਹਾਨੂੰ। ਓਕੇ। ਅੱਛਾ ਜੀ, ਤੇ ਗੱਲ ਇਹ ਆ ਬਈ ਮੈਂ ਨਾ ਹੁਣੇ ਚੈੱਕ ਕਰਦਾ ਪਿਆ ਸੀਗਾ ਤੇ ਯਾਰ 80% ਬੰਦੇ ਨਾ ਬਿਨਾਂ ਸਬਸਕ੍ਰਾਈਬ ਤੋਂ ਦੇਖ ਰਹੇ ਨੇ ਤੇ 20% ਉਹ ਦੇਖ ਰਹੇ ਨੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਵਾ। ਤੇ ਯਾਰ ਮੇਰਾ ਭਰਾ, ਜਿਹੜੇ 80% ਵਾਲੇ ਹੋ, ਜੇ ਤੁਸੀਂ ਸਬਸਕ੍ਰਾਈਬ ਕਰਕੇ ਦੇਖ ਲਓਗੇ ਤੇ ਕੀ ਘਸ ਜੂ ਤੁਹਾਡਾ? ਮੇਰਾ ਭਰਾ, ਸਬਸਕ੍ਰਾਈਬ ਕਰੋ ਦੱਬ ਕੇ, ਮਾੜੀ ਜਿਹੀ ਕਰੋ ਸਪੋਰਟ, ਓਕੇ ਰਿਪੋਰਟ ਕਰੋ, ਮਾੜੀ ਜਿਹੀ ਗੱਲਬਾਤ ਓਕੇ ਕਰਾਓ, ਤਾਂ ਕਿ ਆਪਾਂ ਘੈਂਟ ਘੈਂਟ ਕੰਟੈਂਟ ਲੈ ਕੇ ਆ ਸਕੀਏ ਤੁਹਾਡੇ ਅੱਗੇ, ਤੁਹਾਨੂੰ ਦਿਖਾ ਸਕੀਏ। ਠੀਕ ਹੈ ਜੀ। ਐ ਧੋਖਾ ਨਾ ਕਰੋ ਮੇਰਾ ਭਰਾ, ਧੋਖੇ ਵਾਲਾ ਕੰਮ ਗਲਤ ਹੈ। ਦੇਖਣੀ ਵੀ ਵੀਡੀਓ ਤੇ ਸਬਸਕ੍ਰਾਈਬ ਵੀ ਨਹੀਂ ਕਰਨਾ, ਨਾ ਸੱਜਣਾ ਨਾ। ਸਬਸਕ੍ਰਾਈਬ ਕਰੋ ਮੇਰਾ ਭਰਾ ਹੈ। ਓਕੇ ਜੀ ਮਿੱਤਰੋ, ਅੱਜ ਦਾ ਵਲੋਗ ਬਸ ਇੱਥੇ ਕੀ ਆ। ਘਰੇ ਜਾਂਦੇ ਆ, ਘਰੇ ਜਾ ਕੇ ਜੇ ਤਾਂ ਕੋਈ ਰੌਣਕ ਮੇਲਾ ਹੋਇਆ ਤਾਂ ਦਿਖਾਵਾਂਗੇ, ਨਹੀਂ ਤਾਂ that's it, vlog ਨੂੰ ਕਰਾਂਗੇ ਐਂਡ। ਠੀਕ ਹੈ ਜੀ। ਤੇ ਕੱਲ ਨੂੰ ਕਰਾਂਗੇ ਨਵਾਂ ਵਲੋਗ ਸ਼ੁਰੂ ਤੇ ਐਤਵਾਰ ਨੂੰ ਲਾਵਾਂਗੇ ਰੌਣਕ ਮੇਲਾ, ਕਿਉਂਕਿ ਸਾਰੇ ਯਾਰ ਘਰੇ ਹੋਣੇ ਆ। ਤੇ ਇਸ ਟਾਈਮ ਚੱਲਦੇ ਆ ਘਰੇ, ਦੇਖਦੇ ਆ ਕੀ ਸੀਨ ਆ ਕੀ ਨਹੀਂ। ਓਕੇ। ਲਓ ਮਿੱਤਰੋ, ਘਰੇ ਪਹੁੰਚਣ ਵਾਲੇ ਆ, ਬਸ ਆਪਾਂ ਘਰੇ ਪਹੁੰਚ ਜਾਣਾ। ਠੀਕ ਹੈ ਜੀ। ਘਰੇ ਪਹੁੰਚ ਕੇ ਦੇਖਦੇ ਆ ਕੀ ਸੰਭਾਵਨਾ ਬਣਦੀ ਆ ਕੀ ਨਹੀਂ ਬਣਦੀ, ਤੇ ਫਿਰ ਮਿਲਦੇ ਆ ਅੱਗੇ। ਮੇਰੇ ਹਿਸਾਬ ਨਾਲ ਕੋਈ ਹੋਣਾ ਨਹੀਂ, ਦੇਖ ਲੈਣੇ ਜਾ ਕੇ। ਚਲੋ ਮਿਲਦੇ ਆ ਫਿਰ। ਇਹ ਤੂੰ ਆਹੀ ਕਰਦੀ ਉਰੇ?
ਕੁਛ।
ਕੀ ਕੁਛ ਨਹੀਂ?
ਖਾਂਦੀ ਪਈ ਆ।
ਕੀ ਖਾਣੀ ਪਈ ਆ?
ਚੀਜੀ।
ਕਿਹੜੀ ਚੀਜ਼ੀ?
ਜੈਲੀ।
ਜੈਲੀ ਕਿਉਂ?
ਖਾਣੀ ਆ?
ਨਹੀਂ, ਮੈਂ ਨਹੀਂ ਖਾਣੀ। ਪਹਿਲਾਂ ਤੂੰ ਮੈਨੂੰ ਕੀ ਕਿਹਾ ਸੀ, ਦੁਬਾਰਾ ਬੋਲੀ।
ਹਾਂ, ਤੇ ਆ ਗਿਆ ਧੱਕੇ ਖਾ ਕੇ।
ਕਿੱਥੋਂ ਧੱਕੇ ਖਾ ਕੇ ਆਣੇ ਮੈਂ? ਨਾਸਾਂ ਚੌੜੀਆਂ ਵਾਲੀਏ, ਐਡੀਆਂ ਚੌੜੀਆਂ ਤੇਰੀਆਂ ਨਾਸਾਂ ਨੇ। ਐ ਹੱਸਦੀ ਉੱਤੇ ਦੰਦ ਕੱਢਦੀ ਪਾਗਲ ਜੀ। ਤਾਂ ਮਿੱਤਰੋ, ਇਹ ਮੇਰੀ ਛੋਟੀ ਭੈਣ। ਓਕੇ ਓਕੇ, ਇਹ ਕਹਿੰਦੀ ਮੈਂ ਭੂਤਾਂ ਵਾਲੀ ਵੀਡੀਓ ਬਣਾਉਣੀ ਆ। ਭੂਤਾਂ ਵਾਲੀ ਬਣਾਉਣੀ ਵੀਡੀਓ?
दिमाग खराब हो जाएगा। मैं माँ अम्मा बहन पे आ जाऊंगा, मैं इनकी अम्मा बहन पे आ जाऊंगा।
ਚੱਲ ਆਪਾਂ ਸੰਡੇ ਨੂੰ ਬਣਾਵਾਂਗੇ, ਠੀਕ ਆ? ਓਕੇ, ਚੱਲ ਬਾਏ ਬਾਏ ਕਰਦੇ। ਚਲੋ ਠੀਕ ਆ ਮਿੱਤਰੋ, ਵਲੌਗ ਨੂੰ ਕਰਦੇ ਆ ਇੱਥੇ ਐਂਡ। ਠੀਕ ਹੈ ਜੀ।
ਲਾਈਕ ਕਰੋ, ਸਬਸਕ੍ਰਾਈਬ ਕਰੋ।
ਤੇ ਮੈਂ ਦੱਸਣਾ ਤੇਰੇ ਵੱਲ, ਤੂੰ ਬੋਲ ਚੱਲ।
ਲਾਈਕ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ।
ਤੇ ਅੱਗੇ ਸ਼ੇਅਰ ਕਰੋ।
ਸ਼ੇਅਰ ਕਰੋ।
ਤੇ ਮਿਲਦੇ ਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।